ਦੋਸਤੋ, ਸਵਾਗਤ ਹੈ ਅੱਜ ਦੀ ਸਾਡੀ ਨਵੀਂ ਵੀਡੀਓ ਦੇ ਵਿੱਚ। ਅੱਜ ਤੁਹਾਡੇ ਨਾਲ ਆਪਾਂ ਇੱਕ ਐਸੀ ਸਟੋਰੀ ਸਾਂਝੀ ਕਰਾਂਗੇ ਜਿਸ ਸਟੋਰੀ ਨੂੰ ਸੁਣਨ ਤੋਂ ਬਾਅਦ ਤੁਸੀਂ ਵੀ ਸੋਚਣ ਲਈ ਮਜਬੂਰ ਹੋ ਜਾਓਗੇ ਵੀ ਕਿਵੇਂ ਇੱਕ ਦੋਸਤ, ਇੱਕ ਸੱਚਾ ਮਿੱਤਰ ਆਪਣੇ ਦੋਸਤ ਦਾ ਕਤਲ ਕਰ ਸਕਦਾ। ਦੋਸਤੋ, ਦਰਅਸਲ ਜਿਹੜੀ ਇਹ ਕਹਾਣੀ ਹੈ ਇਹ ਪੰਜਾਬ ਦੇ ਪਟਿਆਲਾ ਜ਼ਿਲ੍ਹੇ ਨਾਲ ਰਿਲੇਟਡ ਹੈ। ਕਿਵੇਂ ਇੱਕ ਦੋਸਤ ਨੇ ਆਪਣੇ ਦੋਸਤ ਨਾਲ ਦਗਾ ਕਮਾਈ, ਉਹ ਵੀ ਪੈਸਿਆਂ ਪਿੱਛੇ। ਦੋਸਤੋ, ਇੱਕ ਗੁਰੀ ਨਾਮ ਦਾ ਮੁੰਡਾ ਸੀਗਾ ਅਤੇ ਉਸਦਾ ਦੋਸਤ ਇੱਕ ਸੁੱਖਾ ਸੀਗਾ। ਉਹ ਦੋਨੋਂ ਦੋਸਤ ਆਪਸ ਦੇ ਵਿੱਚ ਵਧੀਆ ਮਿਲ ਜੁਲ ਕੇ ਰਹਿੰਦੇ ਸੀਗੇ ਅਤੇ ਜਿਹੜਾ ਗੁਰੀ ਸੀਗਾ ਉਸਦਾ ਬਹੁਤ ਵਧੀਆ ਬਿਜ਼ਨਸ ਸੀਗਾ। ਕਈ ਕਾਰਨਾਂ ਕਰਕੇ ਗੁਰੀ ਦਾ ਬਿਜ਼ਨਸ ਦਿਨੋਂ ਦਿਨ ਘਾਟੇ ਦੇ ਵਿੱਚ ਜਾ ਰਿਹਾ ਸੀਗਾ। ਇਸ ਗੱਲ ਨੂੰ ਲੈ ਕੇ ਗੁਰੀ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ ਸੀਗਾ ਅਤੇ ਜਿਹੜਾ ਸੁੱਖਾ ਸੀਗਾ ਉਹਦਾ ਕੱਦ ਕਾਠ ਵੀ ਗੁਰੀ ਦੇ ਵਰਗਾ ਸੀਗਾ ਅਤੇ ਦੋਨੋਂ ਦੇਖਣ ਦੇ ਵਿੱਚ ਇੱਕੋ ਜਿਹੇ ਲੱਗਦੇ ਸੀਗੇ। ਅਤੇ ਦੋਸਤੋ, ਗੁਰੀ ਅਤੇ ਗੁਰੀ ਦੀ ਪਤਨੀ ਨੇ ਮਿਲ ਕੇ ਇੱਕ ਬਹੁਤ ਵੱਡੀ ਸਾਜ਼ਿਸ਼ ਘੜੀ। ਉਹਨਾਂ ਨੇ ਸੋਚਿਆ ਕਿਉਂ ਨਾ ਆਪਾਂ ਇੱਕ ਬੀਮਾ ਕਲੇਮ ਲਈਏ, ਪਰ ਉਹਨਾਂ ਨੂੰ ਇਹ ਬੀਮਾ ਕਲੇਮ ਲੈਣ ਦੇ ਲਈ ਗੁਰੀ ਨੂੰ ਮਰਨਾ ਪੈਣਾ ਸੀ। ਦੋਸਤੋ, ਗੁਰੀ ਦੀ ਮੌਤ ਤੋਂ ਬਾਅਦ ਹੀ ਉਹ ਉਹਨਾਂ ਨੂੰ ਬੀਮਾ ਕਲੇਮ ਮਿਲ ਸਕਦਾ ਸੀਗਾ। ਤਾਂ ਉਹਨਾਂ ਨੇ ਇੱਕ ਪਲਾਨ ਤਿਆਰ ਕੀਤਾ। ਉਹਨਾਂ ਨੇ ਸੋਚਿਆ ਵੀ ਗੁਰੀ ਦੀ ਮੌਤ ਦੀ ਥਾਂ 'ਤੇ ਕਿਉਂ ਨਾ ਆਪਾਂ ਸੁੱਖੇ ਨੂੰ ਮਾਰ ਕੇ ਗੁਰੀ ਦੀ ਮੌਤ ਦੀ ਥਾਂ 'ਤੇ ਸ਼ੋਅ ਕਰ ਦਿੱਤਾ ਜਾਵੇ। ਤਾਂ ਉਹਨਾਂ ਨੇ ਇੱਕ ਡਰਾਮਾ ਰਚਿਆ, ਜਿਸ ਡਰਾਮੇ ਦੇ ਵਿੱਚ ਉਹਨਾਂ ਨੇ ਸੁੱਖੇ ਦਾ ਸੱਚਮੁੱਚ ਕਤਲ ਕਰਵਾਇਆ। ਦੋਸਤੋ, ਉਹਨਾਂ ਨੇ ਸੁੱਖੇ ਨੂੰ ਜ਼ਹਿਰੀਲੀ ਚੀਜ਼ ਖਵਾ ਕੇ ਤਾਂ ਉਹਨਾਂ ਨੇ ਸੁੱਖੇ ਨੂੰ ਇੱਕ ਟਰੱਕ ਹੇਠਾਂ ਸੁੱਟ ਦਿੱਤਾ। ਸੁੱਖੇ ਦਾ ਜਿਹੜਾ ਚਿਹਰਾ ਸੀਗਾ ਉਹ ਬਿਲਕੁਲ ਕੁਚਲ ਦਿੱਤਾ ਤਾਂ ਕਿ ਉਸਦੀ ਪਹਿਚਾਣ ਨਾ ਆ ਸਕੇ। ਤਾਂ ਦੋਸਤੋ, ਉਸ ਤੋਂ ਬਾਅਦ ਕੀ ਹੁੰਦਾ, ਜਦੋਂ ਪੁਲਿਸ ਆਉਂਦੀ ਹੈ ਤਾਂ ਸੁੱਖੇ ਦੀ ਜਿਹੜੀ ਲਾਸ਼ ਹੁੰਦੀ ਹੈ ਉਹ ਇੱਕ ਨਹਿਰ ਦੇ ਕੰਢੇ ਮਿਲਦੀ ਹੈ। ਉੱਥੇ ਹੀ ਉਹਦੀਆਂ ਚੱਪਲਾਂ ਅਤੇ ਉੱਥੇ ਉਹਦਾ ਮੋਟਰਸਾਈਕਲ ਵੀ ਮਿਲਦਾ। ਤਾਂ ਪੁਲਿਸ ਉਸ ਨੂੰ ਖੁਦਕੁਸ਼ੀ ਦੇ ਤੌਰ 'ਤੇ ਦੇਖਦੀ ਹੋਈ ਇਸ ਕੇਸ ਵੱਲ ਜ਼ਿਆਦਾ ਧਿਆਨ ਨਹੀਂ ਦਿੰਦੀ। ਤਾਂ ਉਸ ਤੋਂ ਬਾਅਦ ਦੋਸਤੋ, ਸੁੱਖੇ ਦੀ ਪਤਨੀ ਜਦੋਂ ਪੁਲਿਸ ਕੋਲ ਰਿਪੋਰਟ ਕਰਾਉਣ ਲਈ ਜਾਂਦੀ ਆ ਤਾਂ ਉਹ ਪੁਲਿਸ ਨੂੰ ਦੱਸਦੀ ਹੈ ਵੀ ਮੇਰੇ ਪਤੀ ਦੀ ਮੌਤ ਹੋ ਚੁੱਕੀ ਆ। ਲੇਕਿਨ ਪੁੱਛਗਿੱਛ ਤੋਂ ਪਤਾ ਲੱਗਦਾ ਵੀ ਜਿਹੜਾ ਉਸਦਾ ਇੱਕ ਦੋਸਤ ਸੀ ਗੁਰੀ, ਤਾਂ ਉਸਦੇ ਨਾਲ ਉਸਦੇ ਚੰਗੇ ਸੰਬੰਧ ਸਨ। ਤਾਂ ਜਿਸ ਦਿਨ ਉਹ ਉਸਦੇ ਕੋਲ ਗਿਆ ਸੀ, ਉਸੇ ਦਿਨ ਹੀ ਉਸਦੀ ਮੌਤ ਹੋਈ ਆ। ਤਾਂ ਦੋਸਤੋ, ਪੁਲਿਸ ਗੁਰੀ ਦੇ ਘਰ ਪਹੁੰਚਦੀ ਹੈ ਅਤੇ ਗੁਰੀ ਦੇ ਪਰਿਵਾਰ ਤੋਂ ਜਦੋਂ ਪੁੱਛਿਆ ਜਾਂਦਾ ਵੀ ਗੁਰੀ ਕਿੱਥੇ ਆ, ਤਾਂ ਉਹ ਦੱਸਦੇ ਨੇ ਵੀ ਗੁਰੀ ਦੀ ਤਾਂ ਡੈਥ ਹੋ ਚੁੱਕੀ ਆ। ਪਰ ਦੋਸਤੋ, ਸੁੱਖੇ ਦੀ ਪਤਨੀ ਦੱਸਦੀ ਹੈ ਵੀ ਉਹ ਜਿਉਂਦਾ ਗਾ। ਤਾਂ ਪੁਲਿਸ ਨੂੰ ਬਹੁਤ ਜ਼ਿਆਦਾ ਸ਼ੱਕ ਹੋ ਜਾਂਦਾ। ਤਾਂ ਪੁਲਿਸ ਉਸ ਮਾਮਲੇ ਦੀ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਦੀ ਆ, ਤਾਂ ਉਸ ਦੇ ਵਿੱਚੋਂ ਖੁਲਾਸਾ ਹੁੰਦਾ ਵੀ ਜਿਹੜਾ ਗੁਰੀ ਆ ਉਹਦੀ ਤਾਂ ਮੌਤ ਹੀ ਨਹੀਂ ਹੋਈ ਅਤੇ ਉਸ ਦੀ ਥਾਂ 'ਤੇ ਕਲੇਮ ਲੈਣ ਦੇ ਲਈ ਸੁੱਖੇ ਨੂੰ ਮਾਰ ਕੇ ਉਹ ਕਲੇਮ 4 ਕਰੋੜ ਰੁਪਏ ਦਾ ਕਲੇਮ ਆ ਜਿਹੜਾ ਉਹਨਾਂ ਨੇ ਕੰਪਨੀ ਤੋਂ ਲੈ ਲਿਆ। ਦੋਸਤੋ, ਕਿਵੇਂ ਦੇਖੋ ਇਹ ਸਾਜ਼ਿਸ਼ ਘੜੀ ਗਈ, ਸੁੱਖੇ ਦਾ ਕਤਲ ਕਰਵਾਇਆ ਗਿਆ ਉਸਦੇ ਹੀ ਇੱਕ ਜਿਗਰੀ ਯਾਰ ਵੱਲੋਂ, ਸਿਰਫ ਪੈਸਿਆਂ ਦੀ ਖਾਤਰ। ਤਾਂ ਦੋਸਤੋ, ਉਸ ਤੋਂ ਬਾਅਦ ਪੁਲਿਸ ਗੁਰੀ ਨੂੰ ਅਤੇ ਉਸ ਦੀ ਪਤਨੀ ਨੂੰ ਅਤੇ ਉਹਦੇ ਨਾਲ ਹੋਰ 4 ਸਾਥੀਆਂ ਨੂੰ ਗ੍ਰਿਫਤਾਰ ਕਰ ਲੈਂਦੀ ਆ ਅਤੇ ਉਹਨਾਂ ਦੇ ਉੱਤੇ ਮੁਕੱਦਮਾ ਦਰਜ ਕਰ ਦਿੰਦੀ ਆ। ਦੋਸਤੋ, ਇਹ ਸਟੋਰੀ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ।